ਲੂਤੀ ਜਾ ਕੇ ਲਾਹੌਰ ਵਿੱਚ ਲਾਈ ਐ, ਸਿੰਘ ਜਾਂਦੇ ਨੇ ਮਸੂਲ ਅਗਰਾਈ ਐ। ਦੱਸੋ ਖਾਨ ਜੀ ਤੁਹਾਡੀ ਕਿਹੜੀ ਸ਼ਾਹੀ ਐ? ਐਸੇ ਡਾਕੂਆਂ ਦਾ, ਐਸੇ ਡਾਕੂਆਂ ਦਾ ਹੋਣਾ ਚਾਹੀਏ ਬੰਦੋਬਸਤਾ। ਹੋ ਗਿਆ ਦਿੱਲੀ ਤੇ ਲਾਹੌਰ ਵਾਲਾ ਬੰਦ ਰਸਤਾ, ਹੋ ਗਿਆ ਦਿੱਲੀ ਤੇ ਲਾਹੌਰ ਵਾਲਾ ਬੰਦ ਰਸਤਾ।
ਵਿੱਚ ਪਿੰਡਾਂ ਦੇ ਦਹਾਈ ਬਹੁਤ ਮੱਚੀ ਐ,
ਆ ਗਈ ਬਗਲੇ ਦੇ ਮੂੰਹ ਦੇ ਵਿੱਚ ਮੱਛੀ ਐ। ਇਹ ਤਾਂ ਬਿਲਕੁਲ ਗੱਲ ਜਾਣੋ ਸੱਚੀ ਐ, ਸਿੱਖਾਂ ਸ਼ਾਹੀ ਹੋ ਗਈ ਬਹੁਤ ਥੋੜੀ ਜੀ ਤਰੀਕ ਤੋਂ। ਬੰਦ ਡੰਡੀਆਂ ਵੀ ਹੋਈਆਂ ਦੂਰ ਤੇ ਨਜ਼ਦੀਕ ਤੋਂ, ਬੰਦ ਡੰਡੀਆਂ ਵੀ ਹੋਈਆਂ ਦੂਰ ਤੇ ਨਜ਼ਦੀਕ ਤੋਂ।
ਲੂਤੀ ਜਾ ਕੇ ਲਾਹੌਰ ਵਿੱਚ ਲਾਈ ਐ, ਸਿੰਘ ਜਾਂਦੇ ਨੇ ਮਸੂਲ ਅਗਰਾਈ ਐ। ਦੱਸੋ ਖਾਨ ਜੀ ਤੁਹਾਡੀ ਕਿਹੜੀ ਸ਼ਾਹੀ ਐ? ਐਸੇ ਡਾਕੂਆਂ ਦਾ, ਐਸੇ ਡਾਕੂਆਂ ਦਾ ਹੋਣਾ ਚਾਹੀਏ ਬੰਦੋਬਸਤਾ। ਹੋ ਗਿਆ ਦਿੱਲੀ ਤੇ ਲਾਹੌਰ ਵਾਲਾ ਬੰਦ ਰਸਤਾ, ਹੋ ਗਿਆ ਦਿੱਲੀ ਤੇ ਲਾਹੌਰ ਵਾਲਾ ਬੰਦ ਰਸਤਾ।
ਵਿੱਚ ਪਿੰਡਾਂ ਦੇ ਦਹਾਈ ਬਹੁਤ ਮੱਚੀ ਐ,
ਆ ਗਈ ਬਗਲੇ ਦੇ ਮੂੰਹ ਦੇ ਵਿੱਚ ਮੱਛੀ ਐ। ਇਹ ਤਾਂ ਬਿਲਕੁਲ ਗੱਲ ਜਾਣੋ ਸੱਚੀ ਐ, ਸਿੱਖਾਂ ਸ਼ਾਹੀ ਹੋ ਗਈ ਬਹੁਤ ਥੋੜੀ ਜੀ ਤਰੀਕ ਤੋਂ। ਬੰਦ ਡੰਡੀਆਂ ਵੀ ਹੋਈਆਂ ਦੂਰ ਤੇ ਨਜ਼ਦੀਕ ਤੋਂ, ਬੰਦ ਡੰਡੀਆਂ ਵੀ ਹੋਈਆਂ ਦੂਰ ਤੇ ਨਜ਼ਦੀਕ ਤੋਂ।
ਆਨਾ ਗੱਡੇ ਦਾ ਤੇ ਪੈਸਾ ਲੈਂਦੇ ਖੋਤੇ ਦਾ, ਉਹ ਆਨਾ ਗੱਡੇ ਦਾ, ਆਨਾ ਗੱਡੇ ਦਾ ਤੇ ਪੈਸਾ ਲੈਂਦੇ ਖੋਤੇ ਦਾ, ਨਾ ਹੀ ਕਰਦੇ ਲਿਹਾਜ਼ ਵੱਡੇ ਛੋਟੇ ਦਾ। ਖਾਨੋ ਸੁਣ ਲੈ ਸੰਦੇਸ਼ ਦੋਰ ਬੋਤੇ ਦਾ, ਸਿਰਾਂ ਧੜਾਂ ਦਾ ਵਪਾਰ, ਸਿਰਾਂ ਧੜਾਂ ਦਾ ਵਪਾਰ ਕਰ ਦੇਣਾ ਸਸਤਾ। ਹੋ ਗਿਆ ਦਿੱਲੀ ਤੇ ਲਾਹੌਰ ਵਾਲਾ ਬੰਦ ਰਸਤਾ, ਹੋ ਗਿਆ ਦਿੱਲੀ ਤੇ ਲਾਹੌਰ ਵਾਲਾ ਬੰਦ ਰਸਤਾ।
ਮੇਰਾ ਤੁਸਾਂ ਨੂੰ ਫਰਜ਼ ਦੱਸਾਂ ਖਾਨ ਜੀ,
ਕੀਤੇ ਤੁਸਾਂ ਦੇ ਅਰਜ਼ ਅੱਗੇ ਖਾਨ ਜੀ।
ਔਖੀ ਗੱਲ ਏ ਅਚਰਜ ਦੱਸਾਂ ਖਾਨ ਜੀ।
ਓ ਦੋਵਾਂ ਸਿੰਘਾਂ ਨੇ ਸੜਕ
ਮੱਲ ਲਈ ਏ ਲੀਕ ਤੋਂ, ਬੰਦ ਡੰਡੀਆਂ ਵੀ ਹੋਈਆਂ ਦੂਰ ਤੇ ਨਜ਼ਦੀਕ ਤੋਂ, ਹੋਈਆਂ ਦੂਰ ਤੇ ਨਜ਼ਦੀਕ ਤੋਂ।
ਬੰਦ ਡੰਡੀਆਂ ਵੀ
ਛੱਡੀ ਜਾਂਦੇ ਨੇ ਜੈਕਾਰੇ ਵਿੱਚ ਜੋਸ਼ ਦੇ, ਡਰ ਖੌਫ ਨਹੀਂ ਦਿਲਾਂ ਦੇ ਵਿੱਚ ਹੋਸ਼ ਦੇ। ਇਹ ਤਾਂ ਸਭ ਨੇ ਤਰੀਕੇ ਅਫਸੋਸ ਦੇ। ਫੌਜ ਭੇਜਦੇ ਸਿਰਾਂ, ਫੌਜ ਭੇਜਦੇ ਸਿਰਾਂ ਦੇ ਵੱਲ ਝੱਟ ਦਸਤਾ। ਹੋ ਗਿਆ ਦਿੱਲੀ ਤੇ ਲਾਹੌਰ ਵਾਲਾ ਬੰਦ ਰਸਤਾ, ਹੋ ਗਿਆ ਦਿੱਲੀ ਤੇ ਲਾਹੌਰ ਵਾਲਾ ਬੰਦ ਰਸਤਾ।
ਗਲ ਗਾਤਰਾ ਤੇ ਕੰਗਣਾ।
ਗਲ ਗਾਤਰਾ ਤੇ ਕੰਗਣਾ ਸਜਾਇਆ ਏ,
ਉਹਨਾਂ ਮੌਤ ਨਾਲ ਮੱਥਾ ਆਣ ਲਾਇਆ ਏ।
ਸਾਦਾ ਜਿਹਾ ਹੀ ਲਿਬਾਸ ਗਲ ਪਾਇਆ ਏ।
ਓਏ ਡਰ ਰੱਖਿਆ ਨਾ,
ਡਰ ਰੱਖਿਆ ਨਾ ਖੱਲ ਤੁਸਾਂ ਦੇ ਬੰਦ ਡੰਡੀਆਂ ਵੀ ਹੋਈਆਂ ਦੂਰ ਤੇ ਬੰਦ ਡੰਡੀਆਂ ਵੀ ਹੋਈਆਂ ਦੂਰ ਤੇ ਨਜ਼ਦੀਕ ਤੋਂ।
ਫਰੀਕ ਤੋਂ, ਨਜ਼ਦੀਕ ਤੋਂ,
ਓ ਕਿਸੇ ਦਿਨ ਨੂੰ ਲਾਹੌਰ ਵਿੱਚ ਆਉਣਗੇ, ਉਹ ਕਿਸੇ ਦਿਨ ਨੂੰ ਲਾਹੌਰ ਵਿੱਚ ਆਉਣਗੇ, ਸਾਥੀ ਹੋਰ ਨਾਲ ਆਪਣੇ ਰਲਾਉਣਗੇ, ਫੁੱਲ ਜ਼ਿੰਦਗੀ ਦੇ ਤੇਰੇ ਮੁਰਝਾਉਣਗੇ। ਉਹਨਾਂ ਰੋਕ ਲੈਣਾ, ਉਹਨਾਂ ਰੋਕ ਲੈਣਾ ਝੱਟ ਆਣ ਕੇ ਚ ਰਸਤਾ, ਹੋ ਗਿਆ ਦਿੱਲੀ ਤੇ ਲਾਹੌਰ ਵਾਲਾ ਬੰਦ ਰਸਤਾ, ਹੋ ਗਿਆ ਦਿੱਲੀ ਤੇ ਲਾਹੌਰ ਵਾਲਾ ਬੰਦ ਰਸਤਾ।
ਤੁਸੀਂ ਕਹਿੰਦੇ ਸੀ ਪੰਜਾਬੋਂ ਸਿੰਘ ਮੁੱਕੇ ਨੇ, ਮੁੱਕੇ ਨੇ,
ਮੁੱਕੇ ਨੇ। ਤੁਸੀਂ ਕਹਿੰਦੇ ਸੀ ਪੰਜਾਬੋਂ ਸਿੰਘ ਮੁੱਕੇ ਨੇ,
ਸਾਨੂੰ ਪਤਾ ਨਹੀਂ ਇਹ ਕਿੱਥੇ ਰਹੇ ਲੁਕੇ ਨੇ।
ਰੱਜੇ ਮਾਰਦੇ ਡਕਾਰ ਭਾਵੇਂ ਭੁੱਖੇ ਨੇ, ਲੜੀ ਜਾਂਦੀ ਨੀ ਉਹ ਵੱਧ ਤੁਸਾਂ ਦੇ ਬੰਦ ਡੰਡੀਆਂ ਵੀ ਹੋਈਆਂ
ਤੌਫੀਕ ਤੋਂ। ਦੂਰ ਤੇ ਨਜ਼ਦੀਕ ਤੋਂ,
ਬੰਦ ਡੰਡੀਆਂ ਵੀ ਹੋਈਆਂ ਦੂਰ ਤੇ ਨਜ਼ਦੀਕ ਤੋਂ।
ਬਣੀ ਸ਼ਾਨ ਤੇਰੀ ਖਾਕ ਚ ਰਲਾਉਣਗੇ, ਬਣੀ ਖਾਕ ਤੇਰੀ ਸ਼ਾਨ ਚ ਰਲਾਉਣਗੇ, ਬਣੀ ਸ਼ਾਨ ਤੇਰੀ ਖਾਕ ਚ ਰਲਾਉਣਗੇ, ਨਾਲੇ ਅਮੀਰ ਤੇ ਗਰੀਬ ਪਛਤਾਉਣਗੇ। ਸਰੂਪ ਲਾਲ ਬਲਦੇਵ, ਸਰੂਪ ਲਾਲ ਬਲਦੇਵ ਛੰਦ ਗਾਉਣਗੇ। ਪੁੱਠਾ ਕਰ ਦੇਣਾ, ਪੁੱਠਾ ਕਰ ਦੇਣਾ ਤੇਰਾ ਤਕਦੀਰ ਤਖਤਾ, ਹੋ ਗਿਆ ਦਿੱਲੀ ਤੇ ਲਾਹੌਰ ਵਾਲਾ ਬੰਦ ਰਸਤਾ, ਹੋ ਗਿਆ ਦਿੱਲੀ ਤੇ ਲਾਹੌਰ ਵਾਲਾ ਬੰਦ ਰਸਤਾ।
ਨਾਲੇ ਕਰ ਬਰਾਬਰ ਗੰਡੇ ਨੇ,
ਨਾਲੇ ਕਰਦੇ ਨੇ ਉਹ ਪਰਾਪੇ ਗੰਡੇ ਨੇ।
ਸਿੰਘਾ ਗੱਡ ਲੈ, ਗੱਡ ਲੈ ਸੜਕੀ ਉੱਤੇ ਝੰਡੇ ਨੇ,
ਸਿੰਘਾ ਔਖੇ ਕੱਢਣੇ ਠੋਰ ਵਾਲੇ ਕੰਡੇ ਨੇ।
ਮੋਹਨ ਸਿੰਘ ਤਸਦੀਕ ਤੋਂ,
ਇਤਬਾਰ ਕਰੋ ਬੰਦ ਡੰਡੀਆਂ ਵੀ ਹੋਈਆਂ ਦੂਰ ਤੇ ਨਜ਼ਦੀਕ ਤੋਂ,
ਬੰਦ ਡੰਡੀਆਂ ਵੀ ਹੋਈਆਂ, ਬੰਦ ਡੰਡੀਆਂ ਵੀ ਹੋਈਆਂ, ਦੂਰ ਤੇ ਨਜ਼ਦੀਕ ਤੋਂ।
ਬੰਦ ਡੰਡੀਆਂ ਵੀ ਹੋਈਆਂ, ਬੰਦ ਡੰਡੀਆਂ ਵੀ ਹੋਈਆਂ
ਜ਼ਕਰੀਆ ਖਾਨ ਨੇ ਜਦੋਂ ਇਹ ਚਿੱਠੀ ਪੜ੍ਹੀ, ਪੈਰਾਂ ਤੋਂ ਲੈ ਕੇ ਸਿਰ ਤੱਕ ਕੰਬਿਆ।